ਕਿੰਨੇ ਦਰਵਾਜ਼ੇ ਖੋਲੇ ਗਏ ਤੇ ਕਿੰਨਾ ਪਾਣੀ ਛੱਡਿਆ ਗਿਆ ਜੀ?
ਆਪਣੇ Harike ਹੈੱਡ ਤੋਂ ਥੱਲੇ ਡਾਊਨਸਟ੍ਰੀਮ ਨੂੰ ਲਗਭਗ 40,000 ਪਾਣੀ ਛੱਡ ਰਹੇ ਹਾਂ ਅਸੀਂ ਤੇ ਇਹ ਡਿਪੈਂਡ ਕਰਦਾ ਹੈ flood ਕੰਟਰੋਲ ਦੇ ਹਿਸਾਬ ਨਾਲ। ਜਿਵੇਂ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ ਥੱਲੇ, ਜਿਵੇਂ ਸਾਨੂੰ ਰੈਗੂਲੇਸ਼ਨ ਕਰਨ ਨੂੰ ਕਹਿ ਰਹੇ ਹਾਂ, ਅਸੀਂ ਉਹਦੇ ਵਿੱਚ ਰਿਸਪੈਕਟ ਚੱਲ ਰਹੇ ਹਾਂ।
ਸਰ, ਜਿਸ ਤਰ੍ਹਾਂ ਜੀ ਸਰ, ਬੋਲੋ ਬੋਲੋ।
ਬਸ ਜਿਸ ਤਰ੍ਹਾਂ ਸਾਨੂੰ ਉੱਤੋਂ ਇੰਸਟਰਕਸ਼ਨ ਆਉਣਗੀਆਂ, ਅਸੀਂ ਉਹਦੇ ਵਿੱਚ ਰਿਸਪੈਕਟ ਹੀ ਆਪਣਾ ਫਰਦਰ ਪਲੈਨਿੰਗ ਕਰੀ ਜਾਵਾਂਗੇ।
ਸਰ, ਸੰਭਾਵਨਾ ਕੀ ਹੈ ਜੀ ਪਾਣੀ ਦੀ ਆਉਣ ਦੀ?
ਪਾਣੀ ਜੀ ਅਜੇ ਰੋਪੜ ਤੋਂ ਸਾਨੂੰ ਅਪਰੋਕਸੀਮੇਟ ਇੱਕ ਆਇਆ ਹੈ ਕਿ ਬਈ ਲੱਖ ਸਵਾ ਲੱਖ ਪਾਣੀ ਆਊਗਾ ਤੇ ਅਸੀਂ ਉਹਦੇ ਵਿਦ ਰਿਸਪੈਕਟ ਹੀ ਆਪਣੀ ਸਾਰੀ ਇੱਥੇ ਪਲੈਨਿੰਗ ਕਰ ਰਹੇ ਹਾਂ ਤੇ ਸਾਡੀ ਇਹੀ ਪ੍ਰਾਇੋਰਟੀ ਹੈ ਕਿ flood ਨੂੰ ਸੇਫਲੀ ਥੱਲੇ ਨੂੰ ਪਾਸ ਕਰ ਦਈਏ, ਉਹ ਪ੍ਰੋਪਰ ਨਿਕਲ ਜਾਏ, ਕਿਸੇ ਲੋਕਾਂ ਨੂੰ ਜਾਂ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ।
ਸਰ, ਵਿਭਾਗੀ ਤੌਰ ਤੇ ਕੀ ਕੀ ਪ੍ਰਬੰਧ ਕੀਤੇ ਆ ਜੀ ਤੁਸੀਂ?
ਵਿਭਾਗੀ ਤੌਰ ਤੇ ਅਸੀਂ ਸਾਰੇ ਹੀ ਆਪਣੇ ਜੋ ਵੀ ਇੱਕ ਇਨੀਸ਼ੀਅਲ ਪਲਾਨ ਹੁੰਦੇ ਆ, ਇਨੀਸ਼ੀਅਲ ਜਿਹੜੇ ਸਾਡੇ ਅਸੀਂ ਕੁਝ ਰਿਕੁਆਇਰਮੈਂਟਸ ਹੁੰਦੀਆਂ ਸਾਡੀਆਂ ਜਿਹੜੀਆਂ ਅਸੀਂ ਕੁਝ ਐਮਰਜੈਂਸੀ ਸਿਚੁਏਸ਼ਨ ਹੁੰਦੀਆਂ ਜਿਹਦੇ ਵਿੱਚ ਅਸੀਂ ਕੁਝ ਅਰੇਂਜਮੈਂਟਸ ਕਰਨੀਆਂ ਹੁੰਦੀਆਂ, ਉਹ ਅਸੀਂ ਕਰਕੇ ਰੱਖੀਆਂ ਹੋਈਆਂ ਜੋ ਸਾਡੇ ਡਿਪਾਰਟਮੈਂਟ ਲਈ ਅਸੀਂ ਕਰ ਸਕਦੇ ਹਾਂ। ਬਾਕੀ ਐਡਮਿਨਿਸਟ੍ਰੇਸ਼ਨ ਦੇ ਅਸੀਂ ਕੰਟੈਕਟ 'ਤੇ ਹਾਂ, ਬਿਜਲੀ ਬੋਰਡ ਦੇ ਕੰਟੈਕਟ 'ਤੇ ਹਾਂ, ਸਾਰਾ ਕੁਝ ਅਸੀਂ ਕੀਤਾ ਹੋਇਆ ਤੇ ਬਿਹਤਰ ਇਹੀ ਹੈ ਕਿ ਕੋਸ਼ਿਸ਼ ਵੀ ਇਹੀ ਹੈ ਕਿ ਸਾਡਾ flood ਸੇਫਲੀ ਪਾਸ ਹੋ ਸਕੇ।
ਕਿੰਨੇ ਦਰਵਾਜ਼ੇ ਖੋਲੇ ਗਏ ਤੇ ਕਿੰਨਾ ਪਾਣੀ ਛੱਡਿਆ ਗਿਆ ਜੀ?
ਆਪਣੇ Harike ਹੈੱਡ ਤੋਂ ਥੱਲੇ ਡਾਊਨਸਟ੍ਰੀਮ ਨੂੰ ਲਗਭਗ 40,000 ਪਾਣੀ ਛੱਡ ਰਹੇ ਹਾਂ ਅਸੀਂ ਤੇ ਇਹ ਡਿਪੈਂਡ ਕਰਦਾ ਹੈ flood ਕੰਟਰੋਲ ਦੇ ਹਿਸਾਬ ਨਾਲ। ਜਿਵੇਂ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ ਥੱਲੇ, ਜਿਵੇਂ ਸਾਨੂੰ ਰੈਗੂਲੇਸ਼ਨ ਕਰਨ ਨੂੰ ਕਹਿ ਰਹੇ ਹਾਂ, ਅਸੀਂ ਉਹਦੇ ਵਿੱਚ ਰਿਸਪੈਕਟ ਚੱਲ ਰਹੇ ਹਾਂ।
ਸਰ, ਜਿਸ ਤਰ੍ਹਾਂ ਜੀ ਸਰ, ਬੋਲੋ ਬੋਲੋ।
ਬਸ ਜਿਸ ਤਰ੍ਹਾਂ ਸਾਨੂੰ ਉੱਤੋਂ ਇੰਸਟਰਕਸ਼ਨ ਆਉਣਗੀਆਂ, ਅਸੀਂ ਉਹਦੇ ਵਿੱਚ ਰਿਸਪੈਕਟ ਹੀ ਆਪਣਾ ਫਰਦਰ ਪਲੈਨਿੰਗ ਕਰੀ ਜਾਵਾਂਗੇ।
ਸਰ, ਸੰਭਾਵਨਾ ਕੀ ਹੈ ਜੀ ਪਾਣੀ ਦੀ ਆਉਣ ਦੀ?
ਪਾਣੀ ਜੀ ਅਜੇ ਰੋਪੜ ਤੋਂ ਸਾਨੂੰ ਅਪਰੋਕਸੀਮੇਟ ਇੱਕ ਆਇਆ ਹੈ ਕਿ ਬਈ ਲੱਖ ਸਵਾ ਲੱਖ ਪਾਣੀ ਆਊਗਾ ਤੇ ਅਸੀਂ ਉਹਦੇ ਵਿਦ ਰਿਸਪੈਕਟ ਹੀ ਆਪਣੀ ਸਾਰੀ ਇੱਥੇ ਪਲੈਨਿੰਗ ਕਰ ਰਹੇ ਹਾਂ ਤੇ ਸਾਡੀ ਇਹੀ ਪ੍ਰਾਇੋਰਟੀ ਹੈ ਕਿ flood ਨੂੰ ਸੇਫਲੀ ਥੱਲੇ ਨੂੰ ਪਾਸ ਕਰ ਦਈਏ, ਉਹ ਪ੍ਰੋਪਰ ਨਿਕਲ ਜਾਏ, ਕਿਸੇ ਲੋਕਾਂ ਨੂੰ ਜਾਂ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ।
ਸਰ, ਵਿਭਾਗੀ ਤੌਰ ਤੇ ਕੀ ਕੀ ਪ੍ਰਬੰਧ ਕੀਤੇ ਆ ਜੀ ਤੁਸੀਂ?
ਵਿਭਾਗੀ ਤੌਰ ਤੇ ਅਸੀਂ ਸਾਰੇ ਹੀ ਆਪਣੇ ਜੋ ਵੀ ਇੱਕ ਇਨੀਸ਼ੀਅਲ ਪਲਾਨ ਹੁੰਦੇ ਆ, ਇਨੀਸ਼ੀਅਲ ਜਿਹੜੇ ਸਾਡੇ ਅਸੀਂ ਕੁਝ ਰਿਕੁਆਇਰਮੈਂਟਸ ਹੁੰਦੀਆਂ ਸਾਡੀਆਂ ਜਿਹੜੀਆਂ ਅਸੀਂ ਕੁਝ ਐਮਰਜੈਂਸੀ ਸਿਚੁਏਸ਼ਨ ਹੁੰਦੀਆਂ ਜਿਹਦੇ ਵਿੱਚ ਅਸੀਂ ਕੁਝ ਅਰੇਂਜਮੈਂਟਸ ਕਰਨੀਆਂ ਹੁੰਦੀਆਂ, ਉਹ ਅਸੀਂ ਕਰਕੇ ਰੱਖੀਆਂ ਹੋਈਆਂ ਜੋ ਸਾਡੇ ਡਿਪਾਰਟਮੈਂਟ ਲਈ ਅਸੀਂ ਕਰ ਸਕਦੇ ਹਾਂ। ਬਾਕੀ ਐਡਮਿਨਿਸਟ੍ਰੇਸ਼ਨ ਦੇ ਅਸੀਂ ਕੰਟੈਕਟ 'ਤੇ ਹਾਂ, ਬਿਜਲੀ ਬੋਰਡ ਦੇ ਕੰਟੈਕਟ 'ਤੇ ਹਾਂ, ਸਾਰਾ ਕੁਝ ਅਸੀਂ ਕੀਤਾ ਹੋਇਆ ਤੇ ਬਿਹਤਰ ਇਹੀ ਹੈ ਕਿ ਕੋਸ਼ਿਸ਼ ਵੀ ਇਹੀ ਹੈ ਕਿ ਸਾਡਾ flood ਸੇਫਲੀ ਪਾਸ ਹੋ ਸਕੇ।
ਕਿੰਨੇ ਦਰਵਾਜ਼ੇ ਖੋਲੇ ਗਏ ਤੇ ਕਿੰਨਾ ਪਾਣੀ ਛੱਡਿਆ ਗਿਆ ਜੀ?
ਆਪਣੇ Harike ਹੈੱਡ ਤੋਂ ਥੱਲੇ ਡਾਊਨਸਟ੍ਰੀਮ ਨੂੰ ਲਗਭਗ 40,000 ਪਾਣੀ ਛੱਡ ਰਹੇ ਹਾਂ ਅਸੀਂ ਤੇ ਇਹ ਡਿਪੈਂਡ ਕਰਦਾ ਹੈ flood ਕੰਟਰੋਲ ਦੇ ਹਿਸਾਬ ਨਾਲ। ਜਿਵੇਂ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ ਥੱਲੇ, ਜਿਵੇਂ ਸਾਨੂੰ ਰੈਗੂਲੇਸ਼ਨ ਕਰਨ ਨੂੰ ਕਹਿ ਰਹੇ ਹਾਂ, ਅਸੀਂ ਉਹਦੇ ਵਿੱਚ ਰਿਸਪੈਕਟ ਚੱਲ ਰਹੇ ਹਾਂ।
ਸਰ, ਜਿਸ ਤਰ੍ਹਾਂ ਜੀ ਸਰ, ਬੋਲੋ ਬੋਲੋ।
ਬਸ ਜਿਸ ਤਰ੍ਹਾਂ ਸਾਨੂੰ ਉੱਤੋਂ ਇੰਸਟਰਕਸ਼ਨ ਆਉਣਗੀਆਂ, ਅਸੀਂ ਉਹਦੇ ਵਿੱਚ ਰਿਸਪੈਕਟ ਹੀ ਆਪਣਾ ਫਰਦਰ ਪਲੈਨਿੰਗ ਕਰੀ ਜਾਵਾਂਗੇ।
ਸਰ, ਸੰਭਾਵਨਾ ਕੀ ਹੈ ਜੀ ਪਾਣੀ ਦੀ ਆਉਣ ਦੀ?
ਪਾਣੀ ਜੀ ਅਜੇ ਰੋਪੜ ਤੋਂ ਸਾਨੂੰ ਅਪਰੋਕਸੀਮੇਟ ਇੱਕ ਆਇਆ ਹੈ ਕਿ ਬਈ ਲੱਖ ਸਵਾ ਲੱਖ ਪਾਣੀ ਆਊਗਾ ਤੇ ਅਸੀਂ ਉਹਦੇ ਵਿਦ ਰਿਸਪੈਕਟ ਹੀ ਆਪਣੀ ਸਾਰੀ ਇੱਥੇ ਪਲੈਨਿੰਗ ਕਰ ਰਹੇ ਹਾਂ ਤੇ ਸਾਡੀ ਇਹੀ ਪ੍ਰਾਇੋਰਟੀ ਹੈ ਕਿ flood ਨੂੰ ਸੇਫਲੀ ਥੱਲੇ ਨੂੰ ਪਾਸ ਕਰ ਦਈਏ, ਉਹ ਪ੍ਰੋਪਰ ਨਿਕਲ ਜਾਏ, ਕਿਸੇ ਲੋਕਾਂ ਨੂੰ ਜਾਂ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ।
ਸਰ, ਵਿਭਾਗੀ ਤੌਰ ਤੇ ਕੀ ਕੀ ਪ੍ਰਬੰਧ ਕੀਤੇ ਆ ਜੀ ਤੁਸੀਂ?
ਵਿਭਾਗੀ ਤੌਰ ਤੇ ਅਸੀਂ ਸਾਰੇ ਹੀ ਆਪਣੇ ਜੋ ਵੀ ਇੱਕ ਇਨੀਸ਼ੀਅਲ ਪਲਾਨ ਹੁੰਦੇ ਆ, ਇਨੀਸ਼ੀਅਲ ਜਿਹੜੇ ਸਾਡੇ ਅਸੀਂ ਕੁਝ ਰਿਕੁਆਇਰਮੈਂਟਸ ਹੁੰਦੀਆਂ ਸਾਡੀਆਂ ਜਿਹੜੀਆਂ ਅਸੀਂ ਕੁਝ ਐਮਰਜੈਂਸੀ ਸਿਚੁਏਸ਼ਨ ਹੁੰਦੀਆਂ ਜਿਹਦੇ ਵਿੱਚ ਅਸੀਂ ਕੁਝ ਅਰੇਂਜਮੈਂਟਸ ਕਰਨੀਆਂ ਹੁੰਦੀਆਂ, ਉਹ ਅਸੀਂ ਕਰਕੇ ਰੱਖੀਆਂ ਹੋਈਆਂ ਜੋ ਸਾਡੇ ਡਿਪਾਰਟਮੈਂਟ ਲਈ ਅਸੀਂ ਕਰ ਸਕਦੇ ਹਾਂ। ਬਾਕੀ ਐਡਮਿਨਿਸਟ੍ਰੇਸ਼ਨ ਦੇ ਅਸੀਂ ਕੰਟੈਕਟ 'ਚ ਹਾਂ, ਬਿਜਲੀ ਬੋਰਡ ਦੇ ਕੰਟੈਕਟ 'ਚ ਹਾਂ, ਸਾਰਾ ਕੁਝ ਅਸੀਂ ਕੀਤਾ ਹੋਇਆ ਤੇ ਬਿਹਤਰ ਇਹੀ ਹੈ ਕਿ ਕੋਸ਼ਿਸ਼ ਵੀ ਇਹੀ ਹੈ ਕਿ ਸਾਡਾ flood ਸੇਫਲੀ ਪਾਸ ਹੋ।